ਤੇ ਉਹ ਮਾਲਕ ਕਹੇ ਵੀ ਯਾਰ ਤੂੰ ਆਹ ਮੇਰਾ ਕੰਮ ਖਰਾਬ ਕਰਤਾ, ਤਾਂ ਤੂੰ ਇਹਦਾ ਆਹ ਹੱਲ ਕਰ ਸਕਦਾ ਸੀ, ਹੈ ਨਾ। ਮੈਂ ਕਦੇ ਵੀ ਸੋਸ਼ਲ ਮੀਡੀਆ 'ਤੇ ਇੱਦਾਂ ਦੀ ਕੋਈ ਚੀਜ਼ ਅਪਲੋਡ ਨਹੀਂ ਕਰਦਾ ਜਿਹਦਾ ਤੁਸੀਂ ਮੇਰੇ ਤੋਂ ਪ੍ਰਸ਼ਨ ਪੁੱਛੋ, ਹੈ ਨਾ, ਅਤੇ ਮੇਰੇ ਤੋਂ ਉਸ ਚੀਜ਼ ਦਾ ਉੱਤਰ ਨਾ ਦਿੱਤਾ ਜਾਵੇ। ਸੋ ਆਹ ਮੈਂ ਪੌੜੀ ਚਾੜ੍ਹੀ ਸੀਗੀ, ਹੈ ਨਾ, ਸੋ ਇਹਦਾ ਨੀਚੇ ਵਾਲਾ ਸਟੈਪ ਜਮਾਂ ਹੀ ਫਰਸ਼ ਦੇ ਵਿੱਚ ਆ। ਸੋ ਬੜੇ ਬਾਈਆਂ ਦੇ ਕਮੈਂਟ ਆਏ ਸੀਗੇ ਉਹ 'ਤੇ, ਹੈ ਨਾ, ਵੀ ਬਾਈ ਫਸਟ ਸਟੈਪ ਦਾ ਤੁਸੀਂ ਕਿਉਂ ਨਹੀਂ ਕੋਈ ਹੱਲ ਕੀਤਾ। ਸੋ ਮੈਂ ਦੁਬਾਰੇ ਰਿਪੀਟ ਦੇ ਵਿੱਚ ਵੀਡੀਓ ਵੀ ਪਾਈ ਸੀ, ਉਹਦੇ ਵਿੱਚ ਪੁੱਛਿਆ ਵੀ ਸੀਗਾ ਮੈਂ ਵੀ ਤੁਸੀਂ ਦੱਸੋ ਮੈਨੂੰ ਮੈਂ ਇਹਦਾ ਹੱਲ ਕੀ ਕਰ ਸਕਦਾ ਸੀ। ਤੋਂ ਉਹ ਕਮੈਂਟ ਜਿਹੜੇ ਆਏ ਨੇ ਵੀਡੀਓ ਦੇ ਉੱਤੇ, ਸੋ ਉਹਨਾਂ ਦੇ ਵਿੱਚੋਂ ਕੋਈ ਵੀ ਕਮੈਂਟ ਇਹੋ ਜਿਹਾ ਨਹੀਂ ਆਇਆ ਹੈਗਾ ਜਿਹਦੇ ਵਿੱਚ ਮੈਨੂੰ ਲੱਗੇ ਵੀ ਯਾਰ ਇਹ ਤਾਂ ਕਿੱਲੋ ਚੱਕੀ ਫਿਰਦਾ, ਹੈ ਨਾ, ਮੇਰੇ ਕੋਲ ਤਾਂ ਪਾਈਆ ਵੀ ਨਹੀਂ ਹੈਗਾ। ਤੁਸੀਂ ਸਮਝਦੇ ਹੋ ਨਾ ਗੱਲਬਾਤ, ਵੀ ਇੱਕ ਵੀ ਕਮੈਂਟ ਇਹੋ ਜਿਹਾ ਨਹੀਂ ਆਇਆ ਜਿਹਦੇ ਵਿੱਚ ਕੋਈ ਪ੍ਰੋਪਰ ਲੱਗੇ ਵੀ ਯਾਰ ਹਾਂ ਵਾਕਈ ਬੰਦਾ ਬਹੁਤ ਜਾਣਕਾਰੀ ਚੱਕੀ ਫਿਰਦਾ। ਅਤੇ ਕਦੇ ਵੀ ਅਬ ਮੇਰਾ ਇਹ ਪੇਜ 'ਤੇ ਘੱਟੋ ਘੱਟ ਵੀ ਬਾਰਾਂ ਸਾਢੇ ਬਾਰਾਂ ਸੌ ਵੀਡੀਓ ਅਪਲੋਡ ਹੋ ਗਈ। ਸੋ ਮੇਰੀ ਕਿਸੇ ਵੀ ਵੀਡੀਓ ਦਾ ਤੁਸੀਂ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਉਹਦਾ ਉੱਤਰ ਦੇਵਾਂਗੇ ਜ਼ਰੂਰ ਜੀ। ਆਪਾਂ ਕਦੇ ਵੀ ਕੋਈ ਗਲਤ ਚੀਜ਼ ਅਪਲੋਡ ਨਹੀਂ। ਕਮੈਂਟ ਕਰਿਆ ਕਰੋ, ਹੈ ਨਾ, ਜੇ ਮੇਰਾ ਕੋਈ ਕੰਮ ਤੁਹਾਨੂੰ ਰੋਂਗ ਲੱਗਦਾ ਹੁੰਦਾ, ਵੀ ਮਤਲਬ ਤੁਹਾਨੂੰ ਲੱਗਦਾ ਹੁੰਦਾ ਵੀ ਆਹ ਕੰਮ ਇਹ ਇੱਦਾਂ ਕਰ ਸਕਦਾ ਸੀ, ਤਾਂ ਤੁਸੀਂ ਉਹ ਕਮੈਂਟ ਕਰਿਆ ਕਰੋ, ਤਾਂ ਜੋ ਕਮੈਂਟ ਪੜ੍ਹ ਕੇ ਮੈਂ ਜਿਹੜੇ ਮਾਲਕ ਦੇ ਘਰੇ ਕੰਮ ਕਰ ਰਿਹਾ ਹੁੰਦਾ ਤਾਂ ਉਹ ਤੁਹਾਡਾ ਕਮੈਂਟ ਉਹ ਮਾਲਕ ਤੱਕ ਪਹੁੰਚੇ ਅਤੇ ਉਹ ਮਾਲਕ ਕਹੇ ਵੀ ਯਾਰ ਤੂੰ ਆਹ ਮੇਰਾ ਕੰਮ ਖਰਾਬ ਕਰਤਾ, ਤਾਂ ਤੂੰ ਇਹਦਾ ਆਹ ਹੱਲ ਕਰ ਸਕਦਾ ਸੀ, ਹੈ ਨਾ। ਫੇਰ ਨਜ਼ਾਰਾ ਆਉਂਦਾ ਕਮੈਂਟ ਕਰਨ ਦਾ। ਸੋ ਬਿਨਾਂ ਵਜ੍ਹਾ ਤੋਂ ਬੇਮਤਲਬ ਤੋਂ ਕਮੈਂਟ ਮਾਰੀ ਜਾਣੇ, ਹੈ ਨਾ, ਵੀ ਤੂੰ ਆਹ ਕਿਉਂ ਇਹਦਾ ਹੱਲ ਕਿਉਂ ਨਹੀਂ ਕੀਤਾ, ਇਹਦਾ ਹੱਲ ਕਿਉਂ ਨਹੀਂ ਕੀਤਾ। ਸੋ ਜਿਹੜੀ ਚੀਜ਼ ਦਾ ਹੱਲ ਹੁੰਦਾ ਹੋਵੇ ਆਪਾਂ ਉਹ ਚੀਜ਼ ਦਾ ਹੱਲ ਬਾਈ ਜ਼ਰੂਰ ਕਰਦੇ ਹੁੰਦੇ ਹਾਂ ਨਾ। ਜਿਹੜੀ ਚੀਜ਼ ਦਾ ਆਪਾਂ ਨੂੰ ਲੱਗੇ ਵੀ ਇਹਦੇ ਨਾਲ ਮਤਲਬ ਛੇੜਨ ਦਾ ਕੋਈ ਫਾਇਦਾ ਨਹੀਂ ਇਹ ਚੀਜ਼ ਨੂੰ, ਤਾਂ ਉਹ ਆਪਾਂ ਜਿੱਦਾਂ ਦੀ ਹੁੰਦੀ ਆ ਆਪਾਂ ਉਹਨੂੰ ਉੱਦਾਂ ਹੀ ਰਹਿਣ ਦਿੰਦੇ ਹੁੰਦੇ ਹਾਂ। ਸੋ ਆ ਕਮੈਂਟ ਮੈਂ ਫੇਰ ਵੀ ਕਹਿਣਾ ਵੀ ਕਰਿਆ ਕਰੋ ਕਮੈਂਟ, ਤੁਹਾਡੇ ਕਮੈਂਟ ਇਹੋ ਜਿਹਾ ਹੋਵੇ ਕੀਤਾ ਹੋਇਆ ਜਿਹੜੇ ਜੇ ਮਾਲਕ ਦੇ ਘਰੇ ਮੈਂ ਕੰਮ ਕਰਦਾ ਉਹ ਮਾਲਕ ਮੈਨੂੰ ਸਵਾਲ ਕਰੇ ਤੁਹਾਡਾ ਕਮੈਂਟ ਪੜ੍ਹ ਕੇ, ਹੈ ਨਾ, ਫੇਰ ਨਜ਼ਾਰਾ ਆਉਂਦਾ ਕਮੈਂਟ ਕਰਨ।